ਵੱਖ-ਵੱਖ ਧਮਾਕਿਆਂ ਦੇ ਮਾਮਲੇ ਵਿੱਚ ਦੋਸ਼ੀ ਗੈਂਗਸਟਰ ਨੂੰ ਐਨਕਾਊਂਟਰ ਦੇ ਵਿੱਚ ਢੇਰ ਕਰ ਦਿੱਤਾ ਗਿਆ ਏ। ਬਟਾਲਾ ਪੁਲਿਸ ਦੇ ਵੱਲੋਂ ਵੱਡਾ ਐਨਕਾਊਂਟਰ ਆ ਜਿਹੜਾ ਉਹ ਕੀਤਾ ਗਿਆ ਏ। ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਸ਼ਰਾਬ ਵਪਾਰੀ ਦੇ ਘਰ ਵਿੱਚ ਅਤੇ ਬਟਾਲਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਰਿਸ਼ਤੇਦਾਰ ਦੇ ਘਰ ਵਿੱਚ ਗ੍ਰਨੇਡ ਧਮਾਕਾ ਜਿਹੜਾ ਉਹ ਕੀਤਾ ਗਿਆ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਕਾਰਵਾਈ ਆ ਜਿਹੜੀ ਉਹ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਗੈਂਗਸਟਰ ਨੂੰ ਢੇਰ ਕਰ ਦਿੱਤਾ ਗਿਆ ਹੈ। ਦਰਅਸਲ ਗੈਂਗਸਟਰ ਨੂੰ ਹਥਿਆਰਾਂ ਦੀ ਰਿਕਵਰੀ ਦੇ ਲਈ ਲਿਜਾਇਆ ਗਿਆ ਸੀ, ਜਿੱਥੇ ਉਸ ਦੇ ਵੱਲੋਂ ਜ਼ਮੀਨ ਵਿੱਚ ਦੱਬੇ ਹਥਿਆਰ ਕੱਢਣ ਵੇਲੇ ਪੁਲਿਸ ਪਾਰਟੀ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਇਸ ਫਾਇਰਿੰਗ ਦੇ ਵਿੱਚ ਇੱਕ ਪੁਲਿਸ ਜਵਾਨ ਆ ਜਿਹੜਾ ਉਹ ਵੀ ਜ਼ਖਮੀ ਹੁੰਦਾ ਹੈ। ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਗੈਂਗਸਟਰ ਦੇ ਗੋਲੀ ਲੱਗਦੀ ਹੈ, ਉਹ ਜ਼ਖਮੀ ਹੋ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਵੱਡੀ ਖਬਰ ਬਟਾਲਾ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਦੇ ਜੈਂਤੀਪੁਰ ਅਤੇ ਬਟਾਲਾ ਦੇ ਰਾਏਮਲ ਦੇ ਵਿੱਚ ਬੰਬ ਧਮਾਕਿਆਂ ਦੇ ਪਿੱਛੇ ਕੇਸ ਵਿੱਚ ਸ਼ਾਮਿਲ ਮੁੱਖ ਦੋਸ਼ੀ ਦਾ ਐਨਕਾਊਂਟਰ ਆ ਜਿਹੜਾ ਉਹ ਕੀਤਾ ਗਿਆ ਹੈ। ਪੁਲਿਸ ਦੀ ਕਾਰਵਾਈ ਦੇ ਵਿੱਚ ਇਸ ਅਪਰਾਧੀ ਦੀ ਮੌਤ ਹੋ ਗਈ ਹੈ। ਤਾਂ ਪਾਕਿਸਤਾਨ ਆਧਾਰਿਤ ਅੱਤਵਾਦੀ ਹਰਵਿੰਦਰ ਰਿੰਦਾ ਅਤੇ ਅਮਰੀਕਾ ਆਧਾਰਿਤ ਹੈਪੀ ਪਾਸੀਆ ਦੁਆਰਾ ਚਲਾਏ ਜਾ ਰਹੇ ਇਸ ਗਿਰੋਹ ਦੇ ਵੱਲੋਂ ਵੱਖ-ਵੱਖ ਥਾਵਾਂ ਉੱਤੇ ਧਮਾਕੇ ਕੀਤੇ ਗਏ ਸੀ। ਇੱਕ ਸ਼ਰਾਬ ਕਾਰੋਬਾਰੀ ਦੇ ਘਰ ਦੇ ਵਿੱਚ ਧਮਾਕਾ ਕੀਤਾ ਗਿਆ ਸੀ, ਇੱਕ ਪੁਲਿਸ ਮੁਲਾਜ਼ਮ ਦੇ ਰਿਸ਼ਤੇਦਾਰ ਦੇ ਘਰ ਵਿੱਚ ਧਮਾਕਾ ਕੀਤਾ ਗਿਆ ਸੀ। ਉਸ ਤੋਂ ਇਲਾਵਾ ਕੁਝ ਪੁਲਿਸ ਥਾਣੇ ਦੇ ਜਿਹੜੇ ਉਹਨਾਂ ਨੂੰ ਵੀ ਨਿਸ਼ਾਨਾ ਜਿਹੜਾ ਉਹ ਬਣਾਇਆ ਗਿਆ ਸੀ। ਤਾਂ ਇਹਨਾਂ ਮਾਮਲਿਆਂ ਦੀ ਜਾਂਚ ਜਾਰੀ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਦੋਸ਼ੀ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਮੋਹਿਤ ਨਾਂ ਦੇ ਮੁਲਜ਼ਮ ਨੂੰ ਇੱਕ ਹਥਿਆਰ ਰਿਕਵਰੀ ਦੇ ਲਈ ਲੈ ਕੇ ਜਾਇਆ ਗਿਆ ਸੀ, ਜਿੱਥੇ ਉਸ ਦੇ ਵੱਲੋਂ ਮੌਕਾ ਪਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਅਤੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ। ਤਾਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੀਆਂ ਗੋਲੀਆਂ ਦੇ ਨਾਲ ਉਸ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਸੀਨੀਅਰ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਭਾਨਾ ਮਹਿਤੇ ਦੇ ਪੁਲਿਸ ਸਟੇਸ਼ਨ ਮਹਿਤੇ ਦੇ ਵਿੱਚ ਪੈ ਜਾਂਦਾ, ਅੰਮ੍ਰਿਤਸਰ ਰੂਰਲ ਦੀ ਜੁਰਿਸਡਿਕਸ਼ਨ 'ਚ, ਉੱਥੇ ਇਹ ਚੀਜ਼ ਹੋਈ ਹੈ ਜੀ।
ਕਿੰਨੇ ਕੁ ਵਜੇ ਸਰ?
ਇਹ ਤਕਰੀਬਨ ਸ਼ਾਮੀ ਕੋਈ 8, 7:30, 8 ਦੇ ਵਿੱਚ, ਐਗਜ਼ੈਕਟ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ, ਪਰ 7:30, 8, 8:15 ਦੇ ਵਿੱਚ ਹੀ ਆ। ਮੈਂ ਦੁਬਾਰਾ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਬਾਹਰ ਬੈਠੇ ਆ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ ਔਰ ਪੰਜਾਬ ਦੇ ਇੱਕ ਚੰਗਾ ਸਟੇਟ ਆ, ਪੰਜਾਬ ਨੂੰ ਖੁਸ਼ਹਾਲ ਰੱਖੀਏ। ਔਰ ਜੇਕਰ ਕੋਈ ਵੀ ਇਹਨਾਂ ਸ਼ਰਾਰਤੀ ਅਨਸਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲਊਗਾ ਤੇ ਪੰਜਾਬ ਪੁਲਿਸ ਦਾ ਬੜਾ ਕਲੀਅਰ ਮੈਸੇਜ ਆ, ਅਸੀਂ ਉਹਨੂੰ ਸਖਤੀ ਨਾਲ ਨਜਿੱਠਾਂਗੇ ਔਰ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਣ ਦੇਵਾਂਗੇ।
Thank you sir.
ਸ਼ੁਕਰੀਆ।
ਹੈ ਕੋਟਲੀ ਸੂਰਤ ਮੱਲੀਆਂ ਪਿੰਡ ਦੇ ਥਾਣੇ ਦੇ ਵਿੱਚ, ਉੱਥੇ ਸਾਡਾ ਪੁਲਿਸ ਸਾਥੀ ਸੀਗਾ, ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ। ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ, ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਂ ਦਾ ਇੱਕ ਜਿਹੜਾ ਗੈਂਗਸਟਰ ਆ, ਹੁਣ ਆਪਣੇ ਆਪ ਨੂੰ ਅੱਤਵਾਦੀ ਕਹਿੰਦਾ ਆ, ਬਾਹਰ ਅਮਰੀਕਾ ਬੈਠਾ, ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਇਹਨੇ ਆਪ ਦਾ ਇਹ ਜ਼ਿੰਮੇਵਾਰੀ ਲਈ ਸੀ। ਬਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ ਛੇਤੀ ਹੀ ਇਹ ਦੋਨੋਂ ਕੇਸ ਟਰੇਸ ਕੀਤੇ ਆ। ਅੱਜ ਇਸ ਕੇਸ ਦੇ ਵਿੱਚ ਮੋਹਿਤ ਤੇ ਵਿਸ਼ਾਲ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਮੋਹਿਤ ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ ਮੋਹਿਤ ਨੇ ਉੱਥੇ ਜਿੱਥੇ ਮਹਿਤੇ ਥਾਣੇ ਦੇ ਏਰੀਏ ਵਿੱਚ ਉੱਥੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ, ਇਹਨੇ ਪਿਸਟਲ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ। ਪੁਲਿਸ ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਗੋਲੀਆਂ ਚਲਾਈਆਂ, ਜੋ ਮੋਹਿਤ ਉੱਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈੱਡ ਡਿਕਲੇਅਰ ਕਰਤਾ। ਸੋ ਇਹਦੇ ਚ ਟੋਟਲ 4 ਬੰਦੇ ਇਨਵੋਲਵਡ ਸੀਗੇ, ਦੋ ਅਸੀਂ ਅਰੈਸਟ ਕਰ ਲਏ ਆ, ਦੂਜੇ ਦੋ ਆ, ਦੋਵਾਂ ਚੋਂ ਇੱਕ ਦੀ ਡੈਥ ਹੋ ਗਈ ਆ ਐਨਕਾਊਂਟਰ ਦੇ ਵਿੱਚ, ਪੁਲਿਸ ਨੇ ਜੋ ਸੈਲਫ ਡਿਫੈਂਸ 'ਚ ਗੋਲੀਆਂ ਚਲਾਈਆਂ, ਇੱਕ ਅਰੈਸਟ ਆ ਔਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ। ਇਹ ਬੜਾ ਕਲੀਅਰ ਮੈਸੇਜ ਹੈ, ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਦੇ ਹੱਥ ਵਿੱਚ ਲਊਗਾ, ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਪੁਲਿਸ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤਬਾਜ਼ੀ ਨੂੰ ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਖਤ ਤੋਂ ਸਖਤ ਅਸੀਂ ਕਾਨੂੰਨ ਦੇ ਮੁਤਾਬਕ ਉਸ ਨੂੰ ਸਜ਼ਾ ਦੇਵਾਂਗੇ।
ਸਰ, ਮੋਹਿਤ ਜਾਂ ਵਿਸ਼ਾਲ ਦੇ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕ੍ਰਿਮੀਨਲਸ ਇਹਨਾਂ ਦੇ ਕੇਸ ਦਰਜ ਨੇ?
ਉਹ ਅਸੀਂ ਹੁਣ ਸਾਰਾ, ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ, ਇਹਨਾਂ ਸਾਰਿਆਂ ਦੇ ਅਸੀਂ ਕਰ ਰਹੇ ਹਾਂ। ਇਹ ਬੇਸਿਕਲੀ ਸਾਰੇ ਪਾਕਿਸਤਾਨ ਆਈਐਸਆਈ ਨਾਲ ਇਨ ਟੱਚ ਸੀਗੇ। ਹੈਪੀ ਪਾਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ। ਜਿਹੜੇ ਇਹਨਾਂ ਦੇ ਦੂਜੇ ਦੋ ਸਾਥੀ ਵੀ ਆ, ਉਹ ਵੀ ਅਸੀਂ ਜਿਹੜੇ ਫੜਨੇ ਆ, ਉਹ ਵੀ ਉੱਥੋਂ ਹੀ ਸਾਰੀਆਂ ਇਹ ਦਿਸ਼ਾ ਨਿਰਦੇਸ਼ ਲੈਂਦੇ ਸੀ ਤਾਂ ਉਹ ਬਲਾਸਟ ਕੀਤੇ ਗਏ ਸੀ।
ਇਹਨਾਂ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੋਵਾਂ ਦੀ?
ਹਾਂ, ਜਿਹੜਾ ਇਹ ਤਕਰੀਬਨ 25, 20, 25 26 ਸਾਲ ਦੇ ਆ।
ਕੀ ਕੀ ਰਿਕਵਰ ਕੀਤਾ ਗਿਆ ਜੀ?
ਇੱਕ ਪਿਸਟਲ 30 ਬੋਰ ਦਾ ਰਿਕਵਰ ਹੋਇਆ ਜੀ।
ਤੇ ਸਰ, ਇਹਨਾਂ ਨੂੰ ਬਟਾਲੇ ਕਿੱਥੋਂ ਗ੍ਰਿਫਤਾਰ ਕੀਤਾ?
ਇਹ ਬਟਾਲੇ ਜਿਹੜਾ ਮੋਹਿਤ ਹੈਗਾ ਆ, ਜਿਹੜਾ ਐਨਕਾਊਂਟਰ 'ਚ ਡੈਥ ਹੋਈ ਆ, ਇਹਨੂੰ ਅਸੀਂ ਮੇਨ ਰੋਡ ਤੇ ਜਿਹੜਾ ਸਾਡਾ ਵਿਧੀਪੁਰ ਨਾਕਾ ਹੈ, ਉੱਥੋਂ ਇਹਨੂੰ ਅਰੈਸਟ ਕੀਤਾ ਸੀਗਾ ਤੇ ਜਿਹੜਾ ਵਿਸ਼ਾਲ ਆ, ਉਹਨੂੰ ਉਹਦੇ ਘਰ ਤੋਂ ਹੀ ਅਸੀਂ ਅਰੈਸਟ ਕੀਤਾ ਜੀ।
ਸਰ, ਮੋਹਿਤ ਕਿੱਥੋਂ ਦਾ ਰਹਿਣ ਵਾਲਾ ਜੀ?
ਮੋਹਿਤ ਤੇ ਇਹ ਬੋਦੇ ਦੀ ਖੂਹੀ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ, ਉੱਥੋਂ ਦਾ ਰਹਿਣ ਵਾਲਾ ਹੈ ਜੀ। ਤੇ ਇਹ ਜਿਹੜਾ ਵਿਸ਼ਾਲ ਹੈਗਾ, ਇਹ ਬਾਸਰਪੁਰ ਦਾ ਉੱਥੋਂ ਦਾ ਰਹਿਣ
ਸਰ, ਡਿਊਰਿੰਗ ਜਿਹੜਾ ਹੁਣ ਐਨਕਾਊਂਟਰ ਹੋਇਆ ਹੈ ਸਰ, ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ?
ਨਹੀਂ, ਇਹਦੇ ਸਿਰਫ ਮੋਹਿਤ ਨੂੰ ਹੀ ਪੁਲਿਸ ਪਾਰਟੀ ਲੈ ਕੇ ਗਈ ਸੀਗੀ ਤੇ ਮੋਹਿਤ ਦੀ ਨਿਸ਼ਾਨਦੇਹੀ ਤੇ ਹੀ ਰਿਕਵਰ ਕਰਨ ਗਏ ਸੀ।
ਸਰ, ਪਿਸਟਲ ਪਹਿਲਾਂ ਰਿਕਵਰ ਹੋਇਆ ਕਿ ਬਾਅਦ ਚ ਜੀ?
ਉਹਦਾ ਨਾਮ?
ਪਿਸਟਲ ਦੇਖੋ, ਇਹਨੇ ਪਿਸਟਲ ਜਦੋਂ ਜੋ ਇੱਕ ਪ੍ਰੋਸੀਜਰ ਹੁੰਦਾ ਆ, ਜਿਹਨੇ ਇਹ ਚੀਜ਼ ਲੁਕੋਈ ਹੁੰਦੀ ਆ, ਉਹਨੇ ਹੀ ਪਿਸਟਲ ਰਿਕਵਰ ਕਰਕੇ ਦੇਣਾ ਆ। ਇਹਨੇ ਪਿਸਟਲ ਰਿਕਵਰ ਕਰਦੇ ਹੀ ਨਾਲ ਹੀ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਜੀ।
ਸਰ, ਇਹ ਜਿਹੜਾ ਪੁਲਿਸਮੈਨ ਜ਼ਖਮੀ ਹੋਇਆ, ਉਹਦੇ ਕੀ ਹਾਲਾਤ?
ਉਹ ਠੀਕ ਹੈ ਜੀ, ਆਪਣਾ ਉਹਨੂੰ ਫਸਟ ਏਡ ਮਿਲ ਰਹੀ ਆ ਔਰ ਸਾਰਾ ਐਕਸਰੇ ਵਗੈਰਾ ਵੀ ਹੋ ਰਿਹਾ, ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ, ਉਹ ਵੀ ਸੀਰੀਅਸਲੀ ਇੰਜਰਡ ਹੈ।